वैसे त कल तो ही जब दे विक्रम मजीठिया जी बाहर आए आन दी खबर आई है ते सारे पंजाब ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸਚਾਈ ਦੇ ਜਿੱਤ ਹੋ ਚੁੱਕੀ ਆ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜਮਾਨਤ ਮਿਲੀ ਹੈ ਖੁਸ਼ੀ ਦਾ ਮਾਹੌਲ ਹੈ ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਹੈ ਉਸ ਤਰ੍ਹਾਂ ਦਾ ਮਾਹੌਲ ਹੈਗਾ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ ਜਿਹੜੇ ਕਿ ਉਹਨਾਂ ਦੇ ਹੱਦਾਰ ਹੱਥ ਜਿਹੜਾ ਬੋਲ ਬਾਲਾ ਸੀ ਉਹਦੇ ਨੂੰ ਵਿੱਚ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਲ ਸਿੱਧੂ ਵਾਲੇ ਆਤਾ ਹੈ ਉਸ ਦੇਖਦੇ ਹੋ ਕੁਝ ਸਮੇਂ ਬਾਅਦ ਵਿਕਰਮ ਮਜੀਠੀਆ ਜੀ ਜੇਲ੍ਹ ਤੋਂ ਬਾਹਰ ਆ ਗਏ ਤੇ ਹੋਰ ਕੁਝ ਵਕੀਲ ਇਹ ਸਾਰੀ ਗੱਲ ਕਰ ਰਿਹਾ ਅੱਜ ਜਨਾਬ ਜੀ ਪੂਰੇ ਪੰਜਾਬ ਦੇ ਵਿੱਚ ਵੈਸੇ ਤਾਂ ਕੱਲ ਤੋਂ ਹੀ ਜਦ ਦੇ ਵਿਕਰਮ ਮਜੀਠੀਆ ਜੀ ਬਾਹਰ ਆਣ ਦੀ ਖਬਰ ਆਈ ਹੈ ਤੇ ਸਾਰੇ ਪੰਜਾਬ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ ਕਿ ਜਿਹੜਾ ਆ ਝੂਠ ਦਾ ਜਿਹੜਾ ਆ ਪਰਦਾ ਫਾਸ਼ ਹੋ ਚੁੱਕਿਆ ਆ ਤੇ ਸੱਚਾਈ ਦੇ ਜਿੱਤ ਹੋ ਚੁੱਕੀ ਆ ਬਿਕਰਮ ਮਜੀਠੀਆ ਜੀ ਜੋ ਹਮੇਸ਼ਾ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਨੂੰ ਜ਼ਾਹਰ ਕਰਦੇ ਸੀਗੇ ਉਹ ਮੌਜੂਦਾ ਸਰਕਾਰ ਨੂੰ ਬਹੁਤ ਜ਼ਿਆਦਾ ਰੜਕ ਰਹੇ ਸੀਗੇ ਤੇ ਇਸ ਕਾਰਨ ਉਹਨਾਂ ਨੇ ਇਹ ਤਸ਼ੱਦਦ ਜਿਹੜਾ 7 ਮਹੀਨਿਆਂ ਦਾ ਉਹ ਕੀਤਾ ਪਰ ਗੁਰੂ ਦਾ ਸਿੱਖ ਬਹੁਤ ਤਗੜਾ ਹੁੰਦਾ ਹੈ ਗੁਰੂ ਸਿੱਧ ਦੇ ਸਿੱਖ ਨੂੰ ਕਿਤੇ ਵੀ ਤੁਸੀਂ ਇਦਾਂ ਦੇ ਤਸ਼ੱਦਦਾਂ ਦੀ ਕੋਈ ਪਰਵਾਹ ਨਹੀਂ ਹੁੰਦੀ ਤੇ ਗੁਰੂ ਗੁਰੂ ਨੇ ਕਿਰਪਾ ਕੀਤੀ ਹੈ ਮਾਨਯੋਗ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਜਮਾਨਤ ਮਿਲੀ ਹੈ ਤੇ ਤੁਸੀਂ ਬਲੀਵ ਨਹੀਂ ਕਰੋਗੇ ਸਰਕਾਰ ਉੱਥੇ ਇਹਨਾਂ ਦੇ ਉੱਪਰ ਲਾਏ આરોਪਾਂ ਨੂੰ ਇੱਕ ਵੀ ਉਸ ਦੇ ਖਿਲਾਫ ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ ਤੇ ਜਿਸ ਦੇ ਸਭ ਫਲਸ ਰੂਪ ਉਹਨਾਂ ਨੂੰ ਜਮਾਨਤ ਮਿਲੀ ਹੈ ਤੇ ਇਹ ਜਿਹੜਾ ਅੱਜ ਮਾਹੌਲ ਤੁਸੀਂ ਦੇਖ ਰਹੇ ਹੋ ਇਹ ਸਾਰਾ ਮਾਹੌਲ ਇਦਾਂ ਲੱਗ ਰਿਹਾ ਜਿਦਾਂ ਕੋਈ ਤਿਹਾਰ ਹੋਵੇ ਕੱਲ੍ਹ ਦਾ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਇਸ ਕਾਰਨ ਵੀ ਹੈ ਕਿਉਂਕਿ ਲੋਕਾਂ ਨੂੰ ਸਚਾਈ ਦੱਸਣ ਵਾਲਾ ਬੰਦਾ ਦੁਆਰਾ ਬਾਹਰ ਆ ਰਿਹਾ ਹੈ ਤੇ ਗੁਰੂ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਤੇ ਅਸ਼ੀਰਵਾਦ ਉਹਨਾਂ ਤੋਂ ਲੈਣੇ ਆ ਮੰਗ ਕਰਦੇ ਆ ਗੁਰੂ ਸਾਹਿਬ ਦਾ ਇਦਾਂ ਹੀ ਅਸ਼ੀਰਵਾਦ ਵਿਕਰਮ ਮਜੀਠੀਆ ਜੀ ਤੇ ਬਣਿਆ ਰਹੇ ਤੇ ਉਹ ਸਚਾਈ ਦੀ ਗੱਲ ਹਮੇਸ਼ਾ ਕਰਦੇ ਰਹਿਣ ਬਾਹਰ ਆਉਣਾ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਜਿਸ ਤਰ੍ਹਾਂ ਦੀਵਾਲੀ ਦਾ ਮਾਹੌਲ ਹੁੰਦਾ ਹੈ ਜਿਸ ਤਰ੍ਹਾਂ ਕਿਸੇ ਵਧੀਆ ਵਿਆਹ ਦਾ ਮਾਹੌਲ ਹੁੰਦਾ ਉਸ ਤਰ੍ਹਾਂ ਦਾ ਮਾਹੌਲ ਹੈਗਾ ਸਾਡੇ ਵਰਕਰ ਸਹਿਬਾਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਹੈਗੀ ਆ ਸਾਡਾ ਅਸੀਂ ਧੰਨਵਾਦ ਕੀਤਾ ਗੁਰੂ ਨਾਨਕ ਮਹਾਰਾਜ ਦੇ ਕਰਦਾ ਕਿ ਜਿਨ੍ਹਾਂ ਨੇ ਕਿਰਪਾ ਦਇਆ ਕੀਤੀ ਹੈ ਸਚਾਈ ਦੀ ਜਿੱਤ ਕਰਾਈ ਹੈ ਤੇ ਦੂਸਰੇ ਨੰਬਰ ਤੇ ਸੁਪਰੀਮ ਕੋਰਟ ਦੇ ਉਹਨਾਂ ਜੱਜ ਸਾਹਿਬਾਨ ਦਾ ਜਿਨ੍ਹਾਂ ਨੇ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਹੈਗੀ ਆ ਜਿਹੜੇ ਕਿ ਉਹਨਾਂ ਦੇ ਹੱਥਾਰ ਦਾ ਜਿਹੜਾ ਬੋਲਬਾਲਾ ਸੀ ਉਹਦੇ ਵਿੱਚ ਚਪੇੜ ਮਾਰ ਕੇ ਸਰਕਾਰ ਨੂੰ ਉਹਨਾਂ ਦੇ ਨਾਲ ਸਿੱਧੂ ਵਾਲੇ ਆਤਾ ਉਸ ਤੇ ਕੋਰਟ ਦੇ ਵਿੱਚ ਇਹਨਾਂ ਤੋਂ ਇੱਕ ਵੀ ਚੀਜ਼ ਸਾਬਤ ਨਹੀਂ ਹੋਈ ਇਹ ਕਹਿੰਦੇ ਰਹੇ ਕਿ ਵਿਕਰਮ ਸਿੰਘ ਕੋਲ ਹਜ਼ਾਰਾਂ ਏਕੜ ਜ਼ਮੀਨ ਪਹਾੜਾਂ 'ਚ ਹੈਗੀ ਆ ਇੱਕ ਇੰਚ ਜਗ੍ਹਾ ਨਹੀਂ ਲੱਭ ਕੇ ਦੇ ਸਕੇ ਕਿਸੇ ਵੀ ਜੇ ਡਰਗ ਦੀ ਗੱਲ ਕਰਦੇ ਨੇ ਡਰਗ ਦੀ ਕੋਈ ਗੱਲਬਾਤ ਨਹੀਂ ਸੀ ਗੱਲ ਸੀ ਕੀ ਵੱਧ ਹੋ ਜਾਦਾ ਦੀ ਉਹ ਕਿਤੇ ਵੀ ਕੋਈ ਇੰਨਾ ਤੋਂ ਸਾਬਤ ਨਹੀਂ ਹੋਈ ਸੋ ਇਹ ਡਰ ਦਾ ਮਾਹੌਲ ਅਜੇ ਵੀ ਸਰਕਾਰ ਜਿਹੜੀ ਹੈ ਡਰੀ ਜਾ ਰਹੀ ਹੈ ਰਾਤੀ ਜੋ ਮੈਨੂੰ ਪਤਾ ਲੱਗਾ ਕਿ ਭਗਵੰਤ ਮਾਨ ਦੇ ਆਲੇ ਦਾਲੇ ਵੱਡੀ ਟੀਮ ਜਿਹੜੀ ਡਾਕਟਰਾਂ ਦੀ ਬੈਠੀ ਹੋਈ ਸੀ ਕਿਉਂਕਿ ਉਹ ਰਾਤ ਨੂੰ ਉੱਪੜ ਉੱਪੜ ਕੇ ਉੱਠ ਰਿਹਾ ਸੀ ਤਾਂ ਅਸੀਂ ਇਹ ਕਹਣਾ ਚਾਹੁੰਦੇ ਹਾਂ ਕਿ ਹੁਣ ਟੀਮ ਪਰਮਾਨੈਂਟ 123 24 ਬੰਦੇ ਜਿਹੜੇ ਇਹਨਾਂ ਦੇ ਹੈਗੇ ਆ ਕੇਸ਼ਰੀਵਾਲ ਦੀ ਟੀਮ ਦੇ ਉਹਨਾਂ ਦੇ ਪਰਮਾਨੈਂਟ ਟੀਮ ਡਾਕਟਰਾਂ ਦੀ ਬਿਠਾ ਦਿਓ ਕਿਉਂਕਿ ਉਹਨਾਂ ਦਾ ਹੁਣ ਦਿਲ ਧੜਕਣਾ ਤੇ ਦਿਲ ਫੇਲ ਵੀ ਹੋ ਸਕਦੇ ਨੇ ਤੇ ਹੁਣ ਕਿਵੇਂ ਤੂੰ ਅੰਬਲੀ ਦੂਰ ਕਿਉਂ ਖੜੇ ਤੁਸੀਂ ਇਹ ਦੂਰ ਹੈ ਹੁਣ ਵੀ ਉਹੀ ਡਰ ਉਹੀ ਜਿਹੜਾ ਪਹਿਲਾ ਡਰ ਹੈਗਾ ਉਹ ਇਹਨਾਂ ਦੇ ਅੰਦਰ ਸਤਾ ਰਿਹਾ ਹੈਗਾ ਕਿਉਂਕਿ ਉਹਦੀ ਬਿਕਰਮ ਦੀ ਬੁਛਤੋਂ ਡਰਦੇ ਰਹੇ ਇਹਨਾਂ ਨੂੰ ਇਹ ਚਾਹੀਦਾ ਸੋਚਦੇ ਨੇ ਕਿ ਬਰਕਰਾਰ ਨੇੜੇ ਆ ਕੇ ਆਪਣੇ ਲੀਡਰ ਦੇ ਕੋਲ ਹੋਣਗੇ ਤਾਂ ਲੀਡਰ ਬਾਹਰ ਜਦੋਂ ਨਿਕਲੂਗਾ ਬੁਖਰ ਕੇ ਨਿਕਲੂਗਾ ਸੋ ਇਹ ਨਾ ਇਹ ਡਰ ਹੈ ਕਿ ਬੰਕਰਾਂ ਤੋਂ ਤੁਹਾਨੂੰ ਕੀ ਕਿਹਾ ਗਿਆ ਤੁਸ ਕਹਿੰਦੇ ਕਿ ਇਦੋਂ 200 200 ਮੀਟਰ ਇਧਰੋਂ ਚੱਲੇ ਜਾਓ 200 ਮੀਟਰ ਉਧਰੋਂ ਚੱਲੇ ਜਾਓ ਜਦੋਂ ਕਿ ਜੇਲ ਇੱਥੋਂ ਹੈਗੀ ਆ ਘੱਟ ਤੋਂ ਘੱਟ ਵੀ 800 ਮੀਟਰ ਦੂਰ ਹੈਗੀ ਆ ਸੋ ਅਸੀਂ ਹੁਣ ਇੱਥੇ ਚਾਹ ਲਾ ਰਹੇ ਆ ਲੰਗਰ ਲਾ ਰਹੇ ਆ ਚਾਹ ਦਾ ਇਹ ਸਾਡੀ ਜਿਹੜੀ ਸੰਗਤ ਆਉਣੀ ਆ ਉਹਨਾਂ ਦੇ ਵਾਸਤੇ ਅਸੀਂ ਚਾਹ ਬਣਾ ਰਹੇ ਆ ਤੇ ਨਾਲ ਅਸੀਂ ਇਹ ਵੀ ਕਹ ਰਹੇ ਆ ਕਿ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹ ਵੀ ਚਾਹ ਪੀ ਲੈਣਗੇ ਕਿਉਂਕਿ ਇਹਨਾਂ ਨੂੰ ਨਾ ਸਰਕਾਰ ਨੇ ਚਾਹ ਭੇਜਦੀਆਂ ਨਾ ਰੋਟੀ ਭੇਜਦੀਆਂ ਅਸੀਂ ਹੀ ਚਾਹ ਤੇ ਰੋਟੀ ਵੀ ਇੱਥੇ ਪੇਦਣੀਆਂ ਨੇ ਤਾਂ ਪ੍ਰਧਾਨ ਜੀ ਕੀ ਲੱਗਦਾ ਵੀ ਜੇਰਦਾ ਜਾਉਨੇ ਅੱਗੇ ਜਿਹੜੇ ਇੱਥੇ ਪੁਲਿਸ ਦੇ ਮੁਲਾਜ਼ਮ ਨੇ ਇਹ ਆਪਣੇ ਹਕਾਮਾਂ ਦੀ ਗੱਲ ਛੱਡ ਬੰਦੋ ਅਸੀਂ ਤੁਹਾਡੇ ਨਾਲ ਹੈਗੇ ਆ ਅਸੀਂ ਹਮੇਸ਼ਾ ਤੁਹਾਡੇ ਨਾਲ ਰਹਣਾ ਆ ਆ ਚਾਰ ਪੰਜ ਮਹੀਨੇ ਵਿੱਚ ਇਹ ਧਾੜਵੀਆਂ ਨੂੰ ਲੱਭਾਣੀ ਤੇ ਅਸੀਂ ਇੱਥੇ ਹੀ ਰਹਣਾ ਹੈਗਾ ਲੋਕਾਂ ਨੂੰ ਧੰਨਵਾਦ